ਇਸੇ ਜਗ੍ਹਾ ਤੇ ਅਸੀਂ ਬੈਠਦੇ ਹੁੰਦੇ ਸੀ ਰਾਤ ਨੂੰ, ਜਦੋਂ ਉੱਥੇ ਹਵਾ ਨਹੀਂ ਸੀ ਲੱਗਦੀ ਹੁੰਦੀ ਦਰਖਤਾਂ ਦੇ ਨੀਚੇ, ਤਾਂ ਬਹੁਤ ਧਰਨੇ ਪ੍ਰਦਰਸ਼ਨ ਇੱਥੇ ਅਸੀਂ ਬੜੀਆਂ ਲੰਬੀਆਂ ਲੜਾਈਆਂ ਲੜੀਆਂ ਨੇ। ਸੋ ਅਸੀਂ ਉਸੇ ਚੀਜ਼ ਨੂੰ ਆਪਦਾ ਫਰਜ਼ ਸਮਝਦੇ ਹੋਏ ਜਿਹੜਾ ਇਸ ਐਜੀਟੇਸ਼ਨ ਦੇ ਵਿੱਚ ਸ਼ਾਮਿਲ ਹੋਇਆ। ਇਕੱਲਾ ਮੈਂ ਨਹੀਂ, ਮੇਰੇ ਨਾਲ ਪੁਰਾਣੇ ਸਾਥੀ ਜਿਹੜੇ ਆ ਸਾਰੇ ਨਾਲ ਖੜੇ ਨੇ ਮੇਰੇ, ਇਹ ਪੁਰਾਣੇ ਸਾਥੀ ਨੇ ਸਾਡੇ ਜਿਹੜੇ ਉਸ ਸਮੇਂ। ਸੋ ਇਹੀ ਖੂਬਸੂਰਤੀ ਆ ਪੰਜਾਬ ਯੂਨੀਵਰਸਿਟੀ ਦੀ ਕਿ ਅਸੀਂ ਚਾਹੇ ਵਿਚਾਰਕ ਮਤਭੇਦ ਸਾਡੀਆਂ ਆਪਸ ਦੇ ਵਿੱਚ ਸਟੂਡੈਂਟ ਜਥੇਬੰਦੀਆਂ ਦੇ ਹੋ ਸਕਦੇ ਨੇ, ਪਰ ਜਦੋਂ ਯੂਨੀਵਰਸਿਟੀ ਦੀ ਗੱਲ ਆਉਂਦੀ ਆ, ਏਕੇ ਦੀ ਗੱਲ ਆਉਂਦੀ ਆ, ਤਾਂ ਅਸੀਂ ਫਿਰ ਸਾਰਾ ਕੁਝ ਭੁੱਲ ਕੇ ਜਿਹੜਾ ਉਹ ਇਕੱਠੇ ਹੁੰਦੇ ਆ। ਉਹੀ ਅੱਜ ਅਸੀਂ ਜਿਵੇਂ ਬਾਈ ਮੇਰੇ ਸੀਨੀਅਰ ਮਲਵਿੰਦਰ ਕੰਗ ਤੇ ਮੈਂ, ਅਸੀਂ ਇਕੱਠੇ ਸਮਝ ਲਓ ਦੋਵੇਂ, ਚਾਹੇ ਵਿਦਿਆਰਥੀ ਜਥੇਬੰਦੀਆਂ ਸਾਡੀਆਂ ਅਲੱਗ ਸੀ, ਅੱਜ ਪੋਲੀਟੀਕਲ ਪਾਰਟੀਆਂ ਵੀ ਸਾਡੀਆਂ ਅਲੱਗ ਨੇ, ਬਟ ਜਿਹੜਾ ਉਹਨਾਂ ਨੇ ਚੀਜ਼ ਕਰੀ ਆ, ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਉਹ ਲੋਕ ਸਭਾ ਦੀ ਨੁਮਾਇੰਦਗੀ ਕਰਦੇ ਨੇ ਆਪਦੇ ਖੁਦ ਜ਼ਮੀਨ ਤੋਂ ਉੱਠ ਕੇ। ਸੋ ਇਹ ਖੂਬਸੂਰਤੀ ਹੈ ਯਾਰ ਇੱਥੇ ਪੰਜਾਬ ਯੂਨੀਵਰਸਿਟੀ।
ਬਾਈ, ਕਿਤੇ ਨਾ ਕਿਤੇ ਦੁੱਖ ਵੀ ਤਾਂ ਲੱਗਦਾ ਹੀ ਹੈ ਕਿ ਯਾਰ ਇੰਨੇ ਸਾਲ ਇਸ ਯੂਨੀਵਰਸਿਟੀ ਦੇ ਵਿੱਚ ਗੁਜ਼ਾਰੇ ਨੇ ਤੇ ਹੁਣ ਆਹ ਦਿਨ ਆਏ ਪਏ ਨੇ।
ਹਾਂ ਬਿਲਕੁਲ, ਬੜੇ ਹੁਣ ਤਾਂ ਜਿਹੜੇ ਯਾਨੀ ਕਿ ਇਹੋ ਜਿਹੇ ਜਿਵੇਂ ਸਭ ਤੋਂ ਵੱਡੀ ਜਿਹੜੀ ਸੱਟ ਸੀਗੀ ਉਹ ਸਾਡੇ ਐਫੀਡੇਵਿਟ ਨੂੰ ਲੈ ਕੇ ਸੀਗੀ ਵੀ ਤੁਹਾਡੀ ਆਜ਼ਾਦੀ ਖੋਲੀ, ਵੀ ਤੁਸੀਂ ਜੇ ਤੁਸੀਂ ਉਰੇ ਐਡਮਿਸ਼ਨ ਲੈਂਦੇ ਹੋ ਤਾਂ ਤੁਸੀਂ ਤੁਹਾਨੂੰ ਐਫੀਡੇਵਿਟ ਸਾਈਨ ਕਰਕੇ ਦੇਣਾ ਪਊਗਾ ਵੀ ਤੁਸੀਂ ਕਿਸੇ ਧਰਨੇ ਪ੍ਰਦਰਸ਼ਨ ਦਾ ਹਿੱਸਾ ਨਹੀਂ ਬਣੋਗੇ। ਦੇਖੋ ਕਿੱਡੀ ਮੰਦਭਾਗੀ ਤੇ ਮਾੜੀ ਗੱਲ ਆ। ਤੇ ਉਸ ਤੋਂ ਬਾਅਦ ਜਿਹੜੀ ਸੈਨੇਟ, ਜਿਹੜਾ ਇੱਕ ਖੂਬਸੂਰਤ, ਸਾਰੇ ਮੈਨੂੰ ਲੱਗਦਾ ਵੀ ਸਭ ਤੋਂ ਖੂਬਸੂਰਤ ਜੇ ਸਿਸਟਮ ਆ ਉਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸਟਰਕਚਰ ਚਲਾਉਂਦਾ ਸੈਨੇਟ ਤੇ ਸਿੰਡੀਕੇਟ, ਜਦੋਂ ਉਹਨੂੰ ਹੀ ਭੰਗ ਕਰਨ ਦੀ ਗੱਲ ਆ ਗਈ ਤਾਂ ਇੱਕ ਤਰ੍ਹਾਂ ਦਾ ਇਹ ਖਤਰਾ ਹੋ ਗਿਆ ਸੀ ਵੀ ਇਹ ਕਿਉਂ ਹੋ ਰਿਹਾ। ਸੋ ਉਹ ਚੀਜ਼ ਨੂੰ ਸਾਰੇ ਜਿਹੜਾ ਬੜੇ ਵਧੀਆ ਤਰੀਕੇ ਨਾਲ ਨੌਜਵਾਨਾਂ ਨੇ, ਵਿਦਿਆਰਥੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਜਿਹੜਾ ਇਸ ਚੀਜ਼ ਦੇ ਵਿਰੋਧ ਕਰਿਆ ਤੇ ਲਗਭਗ ਅਸੀਂ ਜਿਹੜਾ ਇਹ ਐਜੀਟੇਸ਼ਨ ਜਿੱਤ ਚੁੱਕੇ ਹਾਂ। ਪਰ ਜਿਹੜਾ ਥੋੜ੍ਹਾ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਹੁਣ ਕੱਲ੍ਹ ਨੂੰ ਵੀ ਇਕੱਠ ਹੋਣਾ, ਉਦੋਂ ਬਾਅਦ ਇਹ ਵਧੀਆ ਤਰੀਕੇ ਨਾਲ ਜਿਹੜਾ ਮੈਨੂੰ ਲੱਗਦਾ ਦੁਬਾਰੇ ਕਦੇ ਵੀ ਕੋਈ ਵੀ ਗਵਰਨਮੈਂਟ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਬਾਰੇ ਸੋਚ ਸਮਝ ਕੇ ਹੀ ਕੋਈ ਫੈਸਲਾ ਲਊਗੀ।